ਅੱਜ ਬਹੁਤ ਹੀ ਸੁਭਾਗਾ ਦਿਨ ਚੜ੍ਹਿਆ ਹੈ, ਜੋ ਸਾਡੇ ਸਿੱਖ ਕੌਮ ਦੇ ਮਹਾਨ ਪ੍ਰਚਾਰਕ ਸ੍ਰੀ ਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜੋ ਕੁਝ ਸਮਾਂ ਪਹਿਲਾਂ ਵਿਵਾਦਾਂ ਦੇ ਕਾਰਨ ਜੋ Sri Akal Takht Sahib ਦੇ ਵੱਲੋਂ ਉਹਨਾਂ ਦੇ ਦੀਵਾਨਾਂ ਦੇ ਉੱਪਰ ਰੋਕ ਲਾ ਦਿੱਤੀ ਸੀ। ਸੋ ਅੱਜ ਗੁਰੂ ਨੇ ਕਿਰਪਾ ਕੀਤੀ ਹੈ, ਪੰਜ ਸਿੰਘਾਂ ਦੀ ਉੱਥੇ ਅਕਾਲ ਤਖਤ ਤੇ ਦਰਬਾਰ ਸਾਹਿਬ ਮੀਟਿੰਗ ਹੋਈ ਹੈ, ਜੋ ਅੱਜ ਬਹੁਤ ਹੀ ਮਹਾਰਾਜ ਨੇ ਕਿਰਪਾ ਕੀਤੀ ਹੈ, ਜੋ ਭਾਈ ਸੰਤ ਬਾਬਾ ਰਣਜੀਤ ਢੱਡਰੀਆਂ ਵਾਲੇ ਇੱਕ ਨਿਮਾਣੇ ਸਿੱਖ ਵਜੋਂ ਉੱਥੇ ਪੰਜ ਪਿਆਰਿਆਂ ਦੇ ਕੋਲ, ਸਿੰਘ ਸਾਹਿਬਾਨਾਂ ਦੇ ਕੋਲ ਪੇਸ਼ ਹੋਏ, ਜੋ ਉਹਨਾਂ ਦੀਵਾਨਾਂ ਦੇ ਉੱਪਰ ਰੋਕ ਲੱਗੀ ਸੀ। ਸੋ ਅੱਜ ਮਹਾਰਾਜ ਨੇ ਕਿਰਪਾ ਕੀਤੀ ਹੈ, ਰੋਕ ਹਟਾ ਦਿੱਤੀ ਹੈ। ਸੋ ਹੁਣ ਦੁਬਾਰਾ ਸੰਤ ਬਾਬਾ ਰਣਜੀਤ ਢੱਡਰੀਆਂ ਵਾਲੇ ਖੁੱਲੇ ਪੰਡਾਲਾਂ ਦੀਵਾਨਾਂ ਦੇ ਵਿੱਚ ਦੀਵਾਨ ਸਜਾਇਆ ਕਰਨਗੇ, ਸਿੱਖੀ ਦਾ ਪ੍ਰਚਾਰ ਹੋਵੇਗਾ। ਸੋ ਸਾਰੇ ਸਿੱਖ ਜਗਤ ਨੂੰ ਸੋ ਬਹੁਤ ਬਹੁਤ ਮੁਬਾਰਕਾਂ ਹੋਣ। ਗੁਰੂ ਮਹਾਰਾਜ ਕਿਰਪਾ ਕਰਨ, ਜਿਹੜੇ ਸਾਡੇ ਮਨਾਂ ਦੇ ਵਿੱਚ ਭੁਲੇਖੇ ਪਏ ਨੇ, ਹੋਏ ਇਕੱਤਰ ਮੇਲੋ ਮੇਰੇ ਭਾਈ, ਆਪਾਂ ਇੱਕ ਪਿਤਾ ਦੇ ਪੁੱਤਰਾਂ ਸਾਰੇ ਭਾਈ ਭਾਈ ਬਣ ਕੇ ਰਹੀਏ। ਸੋ ਸੰਤ ਬਾਬਾ ਰਣਜੀਤ ਸਿੰਘ ਜੀ ਨੂੰ ਦਾਸ ਵੱਲੋਂ, ਸਾਰੇ ਰੱਬ ਦੇ ਪਿਆਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਜੋ ਕਿਰਪਾ ਕੀਤੀ ਹੈ ਮਹਾਰਾਜ ਸਭ ਤੇ ਮਿਹਰ ਭਰਿਆ ਹੱਥ ਰੱਖਣ, ਦਿਨ ਰਾਤ ਮਹਾਂਪੁਰਖਾਂ ਦੇ ਦੀਵਾਨ ਚੱਲਦੇ ਰਹਿਣ। ਜਿੰਨੇ ਵੀ ਸਿੱਖ ਕੌਮ ਦੇ ਮਹਾਨ ਪ੍ਰਚਾਰਕ ਨੇ, ਸੋ ਸਾਰਿਆਂ ਤੇ ਮਹਾਰਾਜ ਕਿਰਪਾ ਕਰਨ, ਦਿਨ ਰਾਤ ਸਿੱਖੀ ਦਾ ਪ੍ਰਚਾਰ ਕਰਨ। ਜੋ ਅੱਜ ਜੋ ਸਮਾਂ ਚੱਲ ਰਿਹਾ, ਸਮੇਂ ਦੇ ਹਾਲਾਤ ਨੇ, ਜੋ ਦੂਜੇ ਧਰਮਾਂ ਦੇ ਵਿੱਚ ਸਾਡੇ ਸਿੱਖ ਕੌਮ ਪਸਾਰਾ ਕਰ ਰਹੀ ਹੈ, ਸੋ ਉਹਨਾਂ ਤੋਂ ਗੁਰੇਜ਼ ਕਰਨ। ਸੋ ਸਾਨੂੰ ਸਾਰਿਆਂ ਵੱਲੋਂ ਸਾਨੂੰ ਸੰਤ ਬਾਬਾ ਰਣਜੀਤ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਕਿਰਪਾ ਕਰਨ ਬਾਬਾ ਜੀ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ। ਸਾਡੋ ਜੀ ਜੈਕਾਰੇ ਪੰਜ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ।